ਲਓ ਜੀ, ਕੋਟਦੁੰਨੇ ਵੱਲੋਂ ਬਹੁਤ ਹੀ ਭਾਰੀ ਸਵਾਗਤ ਕੀਤਾ ਜਾ ਰਿਹਾ ਬਾਈ ਭਾਨੇ ਸਿੱਧੂ ਦਾ। ਕੋਟਦੁੰਨੇ ਦੀਆਂ ਸਾਡੀਆਂ ਮਾਵਾਂ, ਭੈਣਾਂ, ਬਜ਼ੁਰਗ ਸਾਰੇ ਗਲ ਨਾਲ ਲੱਗ ਕੇ ਬਾਈ ਭਾਨੇ ਨੂੰ ਮਿਲ ਰਹੇ ਨੇ ਤੇ ਬਹੁਤ ਬਹੁਤ ਧੰਨਵਾਦ ਸਾਰੇ ਸਹਿਯੋਗੀ ਮਿੱਤਰਾਂ ਦਾ ਜਿਨ੍ਹਾਂ ਨੇ ਸਾਥ ਦਿੱਤਾ, ਜਿਹੜੇ ਭਾਨੇ ਦੇ ਨਾਲ ਖੜੇ, ਸੱਚ ਦੀ ਆਵਾਜ਼ ਨੂੰ ਦਬਣ ਨਹੀਂ ਦਿੱਤਾ। ਸੋ ਅੱਜ ਬਾਈ ਭਾਨੇ ਦੀ ਰਿਹਾਈ ਹੋਈ ਹੈ ਤੇ ਸ਼ੇਅਰ ਕਰ ਦਿਓ ਦੱਬ ਦੱਬ ਕੇ ਤੇ ਭਾਨੇ ਦੀ ਜਿਹੜਾ ਸਵਾਗਤ ਹੈ ਉਹ ਦੇਖ ਸਕਦੇ ਹੋ ਪਿੰਡ ਦੇ ਵਿੱਚ ਕਿਸ ਤਰ੍ਹਾਂ ਹੋ ਰਿਹਾ। ਜਿਹੜੇ ਕੁਝ ਕੁ ਕਹਿ ਦਿੰਦੇ ਆ ਇਹ ਬਲੌਗਰ ਨੇ, ਯੂਟਿਊਬਰ ਨੇ, ਯੂਟਿਊਬਰਾਂ ਪਿੱਛੇ ਐਡਾ ਐਡਾ ਇਕੱਠ ਨਹੀਂ ਹੁੰਦਾ। ਜਿਹੜੇ ਬੰਦੇ ਪੰਜਾਬ ਦੀ ਆਵਾਜ਼ ਚੱਕਦੇ ਉਹਨਾਂ ਪਿੱਛੇ ਐਡੇ ਇਕੱਠ ਹੁੰਦੇ ਹੁੰਦੇ ਆ। ਹੰਕਾਰ ਦੇ ਵਿੱਚ ਬੰਦੇ ਕਹਿ ਦਿੰਦੇ ਆ। ਆਜੋ ਆਜੋ, ਚਲੋ ਬਾਈ, ਚਲੋ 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 ਬਈ, ਆਪਣੀ ਆਈ ਆ। ਆਰਾਮ ਨਾਲ, ਆਰਾਮ ਨਾਲ ਯਾਰ।
ਫਿਰ ਅਗਲਾ ਕਹਿੰਦਾ ਉਹ ਕਰਦੇ ਆ। ਜਿਹੜੇ ਪਿਆਰ ਕਰਦੇ ਉਹ ਆਏ ਨੇ ਮਿਲਣਗੇ।
bhana sidhu ਜਿੰਦਾਬਾਦ, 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 ਮੁਰਦਾਬਾਦ, bhana sidhu ਜਿੰਦਾਬਾਦ, ਲੱਖਾ ਬਾਈ ਜਿੰਦਾਬਾਦ।
Bhana Sidhu ਜਿੰਦਾਬਾਦ, ਲੱਖਾ ਬਾਈ ਜਿੰਦਾਬਾਦ, bhana sidhu ਜਿੰਦਾਬਾਦ, bhana sidhu ਜਿੰਦਾਬਾਦ, bhana sidhu ਜਿੰਦਾਬਾਦ, bhana sidhu।
ਮਿਲੋ ਬਈ, ਮਿਲੋ।
ਕਿਸਾਨ ਏਕਤਾ ਜਿੰਦਾਬਾਦ। ਭਾਨੇ ਬਾਈ ਦੀ ਸੋਚ।
ਖੜ ਜਾਓ, ਖੜ ਜਾਓ, ਖੜ ਜਾਓ, ਹੌਲੀ ਹੌਲੀ ਬਾਈ, ਖੜ ਜਾਓ, ਹੌਲੀ ਹੌਲੀ ਭੈਣੇ, ਉਧਰ ਲੰਘ ਜਾਓ, ਉਧਰ ਲੰਘ ਜਾਓ। ਆਰਾਮ ਨਾਲ ਕਰੋ, ਆਰਾਮ ਨਾਲ। ਹਾਂ ਹਾਂ ਹਾਂ।
bhana sidhu।
ਬਲੇ ਸੋਨਿਹਾਲ। ਸਤਿ ਸ੍ਰੀ ਅਕਾਲ। ਇੱਕ ਮਿੰਟ, ਬੇਬੇ ਆਉਂਦੀ ਆ, ਰੁਕ ਜਾ, ਰੁਕ ਜਾ, ਬੇਬੇ ਆਉਂਦੀ ਆ। ਉਹ ਰੁਕ ਜਾ, ਬੇਬੇ ਆਉਂਦੀ ਆ, ਰੁਕ ਜਾ ਇੱਕ ਮਿੰਟ। ਓ ਬਾਈ, ਧੱਕੇ ਨਾ ਮਾਰੋ ਯਾਰ।
bhana sidhu ਜਿੰਦਾਬਾਦ, bhana sidhu
ਜਿੰਦਾਬਾਦ। ਬੇਬੇ ਆਉਂਦੀ ਆ, ਇੱਕ ਮਿੰਟ।
bhana sidhu
ਜਿੰਦਾਬਾਦ।
ਅੰਦਰ ਹੀ ਹੈ ਜੀ, ਅੰਦਰ।
ਜੇਲ੍ਹ ਦੇ ਵਿੱਚੋਂ ਬਾਹਰ ਆਉਣ ਤੋਂ ਬਾਅਦ ਇਹ bhana sidhu ਆਪਣੇ ਘਰ ਦੇ ਵਿੱਚ ਘਰ ਪਹੁੰਚੇ।
ਲਓ ਜੀ, ਉਹ ਉਹ ਨੌਜਵਾਨ ਨੂੰ ਮਿਲਾਉਣਾ ਜਿਹੜਾ ਜਿੰਦਾਬਾਦ ਜਿੰਦਾ ਆ, ਲਾਈਵ ਚੱਲੀ ਜਾਂਦਾ। ਜੋਗਿੰਦਰ, ਕਰੀ ਮਾੜਾ ਜਾ ਓਏ। ਹਾਂ, ਇਹ ਦਿਖਾਇਆ, ਦਿਖਾਇਆ, ਦਿਖਾਇਆ।
ਆਜੋ ਹੁਣ ਕੋਈ।
ਬਾਈ, ਹੋ ਜਾਓ ਸਾਈਡ ਸਾਈਡ ਤੇ ਮਾੜਾ ਜਾ।
ਕੀ ਹੋ ਗਿਆ? ਬੈਠੇ ਆ, ਬੋਲੇ ਸੋਹਣੇ, ਉਹ ਹਵਾ ਛੱਡ ਦੋ। ਸਤਿ ਸ੍ਰੀ ਅਕਾਲ। ਜਿੰਦਾਬਾਦ। ਹੋਰ ਹੋਰ ਸਾਈਡ ਤੇ ਹੋ ਜਾਓ ਜੀ, ਹੋ ਜਾਓ ਬਾਈ ਸਾਈਡ ਤੇ ਬੇਬੇ, ਹੋ ਜਾਓ। ਹਾਂ ਹਾਂ, ਹੋ ਜਾਓ ਬੇਬੇ ਸਾਈਡ ਤੇ, ਮਾੜਾ ਮਾੜਾ ਹੋ ਜਾਓ। ਹੋਰ ਹਵਾ ਜੀ ਆ ਜਾਣ ਦੋ, ਹਵਾ ਜੀ ਆ ਜਾਣ ਦੋ, ਘਬਰਾਹਟ ਹੋਣ ਲੱਗ ਜਾਂਦੀ ਹੈ ਬੇਬੇ।
ਘਬਰਾਹਟ ਹੋ ਜਾਂਦੀ।
ਸਤਿ ਸ਼੍ਰੀ ਅਕਾਲ।
ਵੀਰੇ ਦਿਓ ਮਾੜਾ ਯਾਰ।
ਚਲੋ ਬਾਈ, ਮਾੜਾ ਜਿਹਾ ਹਵਾ ਆਹ ਛੱਡ ਦੋ ਯਾਰ, ਹਵਾ ਆਉਣ ਦੋ ਮਾੜਾ ਜਿਹਾ।
ਰਾਹ ਛੱਡ। ਰਾਹ ਬਣਾ ਮਾੜਾ ਜਿਹਾ।
ਆ ਫੜੀ ਆ ਆ ਸੋਏ ਸੋਪੇ ਫੜ।
ਕਾਦੇ ਪਾਸੇ?
ਲਿਆਓ ਜੀ, ਲਿਆਓ।
ਬਾਈ ਦੇਖੋ ਮਾੜਾ ਜਿਹਾ।
ਫੜੀ ਬਾਈ ਇੱਕ ਮਿੰਟ। ਆ ਜੋਰੇ, ਆ ਫੜੀ ਜੋਰੇ। ਹਾਂ ਜੋ, ਹਾਂ ਕਹਿਣਾ ਕਹਿਣਾ ਬਾਈ ਚਾਹ ਜੋਰੇ, ਚਾਹ ਕਹਦੇ ਨਾਲੇ।
ਬੁਲਾਈ ਜਾਂਦੇ ਅੰਦਰ।
ਹਾਂ, ਆ ਜਾਓ ਮਾੜਾ ਜਿਹਾ ਅੰਦਰ ਕਾਨਫਰੰਸ।
ਵੀਰੇ ਇੱਕ ਮਿੰਟ,
ਦੋ ਮਿੰਟ ਜੀ ਆ ਗਏ ਬਸ, ਦੋ ਮਿੰਟ ਦੀ ਫਲਾਈ।
ਉਰੀ ਰਹਿ ਜਾਓ ਬਾਈ ਮਾੜਾ ਜਿਹਾ, ਸਾਰੇ ਬਹਿ ਜਾਓ।
ਬੈਠੋ ਵੀਰੇ, ਆ ਗਏ ਦੋ ਮਿੰਟ।
ਉਹ ਤਾਂ ਕਮਾਲ ਕਰ ਰਿਹਾ।
ਜਿੰਦਾਬਾਦ। ਜਿੰਦਾਬਾਦ।